ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਸਵਾਲਾਂ ਦੇ ਜਵਾਬ ਮਿਲ ਜਾਣਗੇ। ਪਹਿਲਾ ਤਾਂ ਇਹ ਵੀ ਤੁਹਾਡੇ ਕੋਲ ਕਿੰਨੇ ਕ੍ਰੈਡਿਟ ਕਾਰਡ ਹੋਣੇ ਚਾਹੀਦੇ ਆ, ਤੇ ਦੂਜਾ ਇਹ ਵੀ ਤੁਸੀਂ ਇਸ ਟਾਈਮ ਤੇ ਲਾਈਫ ਦੀ ਜਿਹੜੀ ਵੀ ਸਟੇਜ ਤੇ ਹੋ, ਸਟੂਡੈਂਟ ਹੋ, ਫ੍ਰੀਲਾਂਸਰ ਹੋ, ਹੋਮ ਮੇਕਰ ਹੋ, ਤਾਂ ਤੁਹਾਡੇ ਲਈ best credit card ਕਿਹੜਾ ਹੋ ਸਕਦਾ ਹੈ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ 6 ਅਲੱਗ-ਅਲੱਗ ਕੈਟਾਗਰੀ ਦੇ ਵਿੱਚ best credit card ਦੇਖਾਂਗੇ 2025 ਦੇ, ਤੇ ਇਸ ਵਾਰੀ ਲਿਸਟ ਦੇ ਵਿੱਚ ਦੋ ਨਵੇਂ ਕਾਰਡਸ ਦੀ ਐਂਟਰੀ ਵੀ ਹੋਈ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਾਫੀ ਫਰੈਸ਼ ਆਈਡੀਆਜ਼ ਮਿਲਣ ਵਾਲੇ ਆ ਤੁਹਾਨੂੰ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ best credit card for online spends, ਤੇ ਕੋਇਨਸੀਡੈਂਟਲੀ ਇਹ ਇਸ ਟਾਈਮ ਤੇ one of the best cashback credit card ਵੀ ਹੈ। ਮੈਂ ਗੱਲ ਕਰ ਰਿਹਾ SBI cashback ਦੀ। ਸੱਚ ਦੱਸਾਂ ਤਾਂ HDFC ਦਾ ਇੱਕ credit card ਹੈ ਜਿਹੜਾ ਇਸ ਕਾਰਡ ਨੂੰ ਕਲੋਜ਼ ਕੰਪੀਟੀਸ਼ਨ ਦੇ ਰਿਹਾ ਹੈ, HDFC Millennia, but SBI cashback ਨਾ ਥੋੜ੍ਹੇ ਜਿਹੇ ਮਾਰਜਨ ਨਾਲ ਜਿੱਤ ਰਿਹਾ ਹੈ। ਦੇਖੋ, ਦੋਨੋਂ ਹੀ ਕਾਰਡ 5% ਕੈਸ਼ਬੈਕ ਦਿੰਦੇ ਆ ਆਨਲਾਈਨ ਖਰਚਿਆਂ ਤੇ, ਪਰ ਜਿਹੜਾ HDFC Millennia credit card ਹੈ, ਉਹ ਤੁਹਾਨੂੰ 1000 ਰੁਪਏ ਪਰ ਮੰਥ ਦਾ ਹੀ ਕੈਸ਼ਬੈਕ ਦਿੰਦਾ ਹੈ। SBI cashback ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ 5000 ਪਰ ਮੰਥ ਤੱਕ ਦਾ ਬੈਨੀਫਿਟ ਮਿਲ ਜਾਂਦਾ ਹੈ। ਪਲੱਸ SBI cashback ਦੇ ਵਿੱਚ ਜਿਹੜਾ ਇਹ 5% ਕੈਸ਼ਬੈਕ ਹੈ, ਇਹ ਆਲਮੋਸਟ ਸਾਰੇ ਹੀ ਆਨਲਾਈਨ ਖਰਚਿਆਂ ਤੇ ਮਿਲਦਾ ਹੈ। HDFC Millennia 'ਚ ਇਦਾਂ ਨਹੀਂ ਹੁੰਦਾ। ਉੱਥੇ ਜਿਹੜਾ 5% ਕੈਸ਼ਬੈਕ ਮਿਲਦਾ, ਉਹ Amazon, Flipkart, Myntra ਵਰਗੀਆਂ ਕੈਟਾਗਰੀ ਤੇ ਹੀ ਮਿਲਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ SBI cashback ਇਸ ਕੈਟਾਗਰੀ ਦਾ ਕਲੀਅਰ ਵਿਨਰ ਹੈ। SBI cashback credit card online ਜਿੰਨੇ ਵੀ ਖਰਚੇ ਹੁੰਦੇ ਆ, ਜਿਵੇਂ ਕਿ Amazon, Flipkart, Myntra, Zomato, Swiggy, ਉਹਨਾਂ ਤੇ ਤੁਹਾਨੂੰ 5% ਦਾ ਕੈਸ਼ਬੈਕ ਦਿੰਦਾ ਹੈ, ਤੇ ਆਫਲਾਈਨ ਜਿੰਨੇ ਵੀ ਖਰਚੇ ਹੁੰਦੇ ਆ, ਉੱਥੇ ਤੁਹਾਨੂੰ 1% ਦਾ ਕੈਸ਼ਬੈਕ ਮਿਲਦਾ ਹੈ। ਤੇ ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 999 ਰੁਪਏ ਪਲੱਸ GST। ਸੋ ਜੇਕਰ ਤੁਸੀਂ ਮਹੀਨੇ ਦਾ 2000 ਰੁਪਏ ਇਸ ਕਾਰਡ ਤੋਂ ਖਰਚ ਕਰਦੇ ਹੋ, ਤਾਂ ਤੁਸੀਂ 100 ਰੁਪਏ ਦਾ ਕੈਸ਼ਬੈਕ ਕਮਾ ਲਓਗੇ, ਯਾਨੀ ਕਿ ਸਾਲ ਦਾ ਹੋ ਗਿਆ 1200 ਰੁਪਏ। ਤਾਂ ਜਿਹੜੀ ਤੁਹਾਡੀ ਜੁਆਇਨਿੰਗ ਫੀਸ ਹੈ 999 ਪਲੱਸ GST, ਓਨੇ ਦਾ ਕੈਸ਼ਬੈਕ ਤਾਂ ਤੁਸੀਂ ਵੈਸੇ ਹੀ ਕਮਾ ਲਓਗੇ। ਹੁਣ ਇਸ ਕਾਰਡ ਤੇ 5000 ਪਰ ਮੰਥ ਦਾ ਬੈਨੀਫਿਟ ਮਿਲ ਜਾਂਦਾ ਕੈਸ਼ਬੈਕ ਦੇ ਤੌਰ ਤੇ। ਤੇ ਕਈ ਲੋਕ ਕਹਿੰਦੇ ਆ ਵੀ ਇਹ 5000 ਦੀ ਜਿਹੜੀ ਲਿਮਿਟ ਹੈ ਨਾ, ਇਹ ਥੋੜ੍ਹੀ ਹੈ, ਪਰ ਮੇਰੇ ਹਿਸਾਬ ਨਾਲ ਇਹ ਕਾਫੀ ਵਧੀਆ ਲਿਮਿਟ ਹੈ, ਕਿਉਂਕਿ ਇਹ 5000 ਦਾ ਕੈਸ਼ਬੈਕ ਕਮਾਉਣ ਦੇ ਲਈ ਤੁਹਾਨੂੰ ਮਹੀਨੇ ਦਾ ਲੱਖ ਰੁਪਏ ਖਰਚਣਾ ਪੈਣਾ ਹੈ, ਤੇ ਇੱਕ credit card ਤੋਂ ਲੱਖ ਰੁਪਏ ਖਰਚਾ ਕਰਨਾ 99% ਲੋਕਾਂ ਲਈ I think coffee sufficient limit ਹੈ। ਇਸ ਕਾਰਡ ਨੂੰ ਲੈਣ ਲਈ, ਜਿਵੇਂ ਕਿ ਮੈਂ ਦੱਸਿਆ, ਐਨੂਅਲ ਤੇ ਜੁਆਇਨਿੰਗ ਫੀਸ ਹੈ 999 ਪਲੱਸ GST। But ਜੇਕਰ ਤੁਸੀਂ ਇਸ ਕਾਰਡ ਤੋਂ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰ ਦਿੰਦੇ ਹੋ, ਤਾਂ ਤੁਸੀਂ ਆਪਣੀ ਐਨੂਅਲ ਫੀਸ ਵੇਵ ਆਫ ਕਰਵਾ ਸਕਦੇ ਹੋ। ਹੁਣ ਇੱਕ ਸਾਲ 'ਚ ਇਸ ਕਾਰਡ ਤੋਂ 2 ਲੱਖ ਰੁਪਏ ਸਪੈਂਡ ਕਰਨ ਦਾ ਮਤਲਬ ਹੈ ਮਹੀਨੇ ਦਾ 17,000 ਰੁਪਏ। ਹੁਣ ਇਹਦੇ ਨਾਲ ਤੁਹਾਡੀ ਜਿਹੜੀ ਐਨੂਅਲ ਫੀਸ ਹੈ, ਉਹ ਤਾਂ ਵੇਵ ਆਫ ਹੋਏਗੀ ਹੋਏਗੀ, ਪਲੱਸ ਤੁਸੀਂ ਇੱਕ ਸਾਲ ਦੇ ਵਿੱਚ 10,000 ਦਾ ਕੈਸ਼ਬੈਕ ਵੀ ਕਮਾ ਲਓਗੇ। ਹੁਣ ਤੁਸੀਂ ਦੱਸੋ ਵੀ ਇਸ ਤੋਂ ਬੈਟਰ ਕੀ ਹੋ ਸਕਦਾ ਹੈ? ਇਹ ਕਾਰਡ ਆਪਣੀ ਵਰਥ ਤਾਂ ਤੁਹਾਨੂੰ ਵੈਸੇ ਹੀ ਕੱਢ ਕੇ ਦੇ ਦਿੰਦਾ ਹੈ। ਹੁਣ ਇਹ ਜਿਹੜਾ SBI cashback credit card ਹੈ ਨਾ, ਇਹ ਬਿਗਨਰਸ ਦੇ ਲਈ ਨਹੀਂ ਹੈ, ਸਪੈਸ਼ਲੀ ਜੇਕਰ ਇਹਨਾਂ ਦੀ ਹਾਈ ਫੀਸ ਨੂੰ ਦੇਖਿਆ ਜਾਵੇ। ਤੇ ਦੂਜੀ ਗੱਲ ਇਹ ਹੈ ਵੀ ਜਿਹੜਾ SBI cashback credit card ਹੈ, ਇਹ ਜ਼ਿਆਦਾਤਰ ਸੈਲਰੀਡ ਲੋਕਾਂ ਨੂੰ ਮਿਲਦਾ ਹੈ, ਤੇ ਸਾਡੀ ਆਡੀਅੰਸ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਵੀ ਨੇ ਜਿਹੜੇ ਸਟੂਡੈਂਟ ਨੇ, ਫ੍ਰੀਲਾਂਸਰ ਨੇ ਜਾਂ ਹੋਮ ਮੇਕਰ ਨੇ, ਮਤਲਬ ਕਿ ਜਿਹੜੇ ਆਪਣਾ ਪਹਿਲਾ credit card ਬਣਵਾਉਣਾ ਚਾਹੁੰਦੇ ਆ। ਤਾਂ ਇਦਾਂ ਦੇ ਲੋਕਾਂ ਨੂੰ ਮੈਂ ਰੈਕਮੈਂਡ ਕਰਨਾ ਚਾਹੂੰਗਾ Kredit Pe ਦਾ SBM FD credit card. ਹੁਣ ਜਿਵੇਂ ਕਿ ਨਾਮ ਤੋਂ ਪਤਾ ਚੱਲ ਰਿਹਾ ਹੈ ਵੀ ਇਹ ਇੱਕ FD backed credit card ਹੈ, ਜਿੱਥੇ ਕਿ ਤੁਹਾਨੂੰ ਘੱਟੋ ਘੱਟ ਸਿਰਫ 2000 ਰੁਪਏ ਦੀ FD ਕਰਵਾਉਣੀ ਪਏਗੀ। ਜੇਕਰ 5000 ਦੀ FD ਕਰਵਾ ਲੈਂਦੇ ਹੋ, ਤਾਂ ਇਹੀ credit card ਤੁਹਾਨੂੰ ਲਾਈਫ ਟਾਈਮ ਫ੍ਰੀ ਵੀ ਮਿਲ ਜਾਏਗਾ। ਹੁਣ ਕਿਉਂਕਿ ਇਹ ਇੱਕ FD backed credit card ਹੈ, ਤਾਂ ਇਹਦੇ ਲਈ ਤੁਹਾਨੂੰ ਕਿਸੇ ਕ੍ਰੈਡਿਟ ਸਕੋਰ ਦੀ ਜ਼ਰੂਰਤ ਨਹੀਂ ਹੈ। ਇਨਫੈਕਟ ਜੇਕਰ ਇਸ ਕਾਰਡ ਨੂੰ ਲੈ ਕੇ 4-5 ਮਹੀਨੇ ਵਧੀਆ ਤਰੀਕੇ ਨਾਲ ਯੂਜ਼ ਕਰਦੇ ਹੋ ਨਾ, ਤਾਂ ਤੁਹਾਡਾ ਕ੍ਰੈਡਿਟ ਸਕੋਰ ਬਣਨਾ ਸ਼ੁਰੂ ਹੋ ਜਾਏਗਾ। ਹੁਣ ਜਿਵੇਂ ਤੁਸੀਂ FD ਕਰਵਾਓਗੇ, ਤੁਹਾਨੂੰ 400 ਰੁਪਏ ਦਾ ਜੁਆਇਨਿੰਗ ਬੋਨਸ ਮਿਲ ਜਾਏਗਾ ਇਸ ਕਾਰਡ ਨੂੰ Kredit Pe UPI ਦੇ ਨਾਲ ਲਿੰਕ ਕਰਨ ਤੇ, ਜੋ ਕਿ ਬਿਲਕੁਲ ਫ੍ਰੀ ਮਨੀ ਦੀ ਤਰ੍ਹਾਂ ਹੈ।
ਹੁਣ ਜੇਕਰ ਰਿਵਾਰਡਸ ਦੀ ਗੱਲ ਕੀਤੀ ਜਾਵੇ ਤਾਂ ਆਫਲਾਈਨ ਖਰਚਿਆਂ ਤੇ 3%, UPI transaction ਤੇ 2% ਤੇ ਆਨਲਾਈਨ ਖਰਚਿਆਂ ਤੇ ਤੁਹਾਨੂੰ 1% ਦਾ ਕੈਸ਼ਬੈਕ ਮਿਲ ਜਾਂਦਾ ਇਸ ਕਾਰਡ ਦੇ ਨਾਲ। ਤੇ ਜਿਹੜਾ ਕੈਸ਼ਬੈਕ ਹੈ, ਇਹਨੂੰ ਤੁਸੀਂ ਪਪੂਲਰ ਬ੍ਰਾਂਡ ਦੇ ਡਿਸਕਾਊਂਟ ਕੂਪਨਸ ਦੇ ਅਗੇਂਸਟ ਰਿਡੀਮ ਵੀ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਸਵਿਗੀ ਵਨ ਲਾਈਟ ਦੀ ਸਬਸਕ੍ਰਿਪਸ਼ਨ ਤੇ 100% ਡਿਸਕਾਊਂਟ ਮਿਲ ਸਕਦਾ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਡੋਮੀਨੋਜ਼, PVR, Amazon Prime, Make My Trip hotels ਵਗੈਰਾ ਤੇ ਤੁਹਾਨੂੰ 24% ਤੱਕ ਦਾ ਡਿਸਕਾਊਂਟ ਮਿਲ ਸਕਦਾ ਹੈ। ਤੇ ਇਸ ਤੋਂ ਇਲਾਵਾ ਮਿੰਤਰਾ, ਮੇਕ ਮਾਈ ਟ੍ਰਿਪ ਤੇ ਨਾਇਕਾ ਤੇ ਤੁਹਾਨੂੰ 12% ਤੱਕ ਦਾ ਡਿਸਕਾਊਂਟ ਮਿਲ ਸਕਦਾ ਹੈ। ਸੋ ਇਸ ਤਰੀਕੇ ਨਾਲ ਇਹ ਜਿਹੜਾ ਕਾਰਡ ਹੈ, ਤੁਹਾਨੂੰ ਕਾਫੀ ਵਧੀਆ ਕੈਸ਼ਬੈਕ ਤੇ ਡਿਸਕਾਊਂਟਸ ਆਫਰ ਕਰਦਾ, ਜੋ ਬਾਕੀ ਦੇ FD credit card ਸ਼ਾਇਦ ਨਹੀਂ ਕਰਦੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬਿਗਨਰ ਕੈਟਾਗਰੀਜ਼ ਦੇ ਵਿੱਚ Kredit Pe ਦਾ SBM FD credit card ਨਾ ਕਾਫੀ ਸੋਲਿਡ ਦਿਖ ਰਿਹਾ ਹੈ। ਤੇ ਜੇਕਰ ਤੁਸੀਂ ਇਸ ਕਾਰਡ ਨੂੰ ਅਪਲਾਈ ਕਰਨਾ ਵੀ ਚਾਹੁੰਦੇ ਹੋ ਤਾਂ ਇਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਹੀ ਦੇ ਦੂੰਗਾ। ਤੁਸੀਂ ਬਸ ਘੱਟੋ ਘੱਟ 5000 ਦੀ FD ਕਰਵਾਉਣੀ ਹੈ, ਜਿਹਦੇ ਤੇ ਤੁਹਾਨੂੰ ਇੰਟਰਸਟ ਵੀ ਮਿਲੇਗਾ। ਤੇ FD ਕਰਵਾਉਣ ਤੋਂ ਬਾਅਦ ਇਹ ਕਾਰਡ ਤਾਂ ਆਲਮੋਸਟ ਤੁਹਾਨੂੰ ਪੱਕਾ ਹੀ ਮਿਲ ਜਾਏਗਾ। ਹੁਣ ਇਸ ਤੋਂ ਬਾਅਦ ਸਾਡਾ ਅਗਲਾ ਕ੍ਰੈਡਿਟ ਕਾਰਡ ਉਹਨਾਂ ਲੋਕਾਂ ਲਈ ਹੈ ਜਿਹੜੇ ਘੁੰਮਣਾ ਫਿਰਨਾ ਬਹੁਤ ਪਸੰਦ ਕਰਦੇ ਆ, ਮਤਲਬ ਕਿ ਟਰੈਵਲ ਕੈਟਾਗਰੀ ਦੇ ਲਈ। ਤੇ ਇੰਡੀਆ ਦੇ ਵਿੱਚ ਟਰੈਵਲਿੰਗ ਦਾ ਕਲਚਰ ਕਾਫੀ ਤੇਜ਼ੀ ਨਾਲ ਵਧ ਰਿਹਾ ਹੈ ਤੇ ਇਸ ਕੈਟਾਗਰੀ ਦੇ ਵਿੱਚ ਮੈਂ ਰਿਕਮੈਂਡ ਕਰਨਾ ਚਾਹੂੰਗਾ Axis Atlas credit card. Axis Atlas credit card ਦੀ 5000 ਪਲੱਸ GST ਦੀ ਜੁਆਇਨਿੰਗ ਫੀਸ ਹੈ ਤੇ ਇਹਦੇ ਬਦਲੇ 'ਚ ਤੁਹਾਨੂੰ 2500 ਦੇ ਐਜ ਮਾਈਲਸ ਮਿਲ ਜਾਂਦੇ ਆ। ਤੇ 2500 ਐਜ ਮਾਈਲਸ ਨੂੰ ਤੁਸੀਂ 5000 ਅਕੋਰ ਮਾਈਲਸ ਦੇ ਵਿੱਚ ਕਨਵਰਟ ਕਰ ਸਕਦੇ ਹੋ ਤੇ ਇੱਕ ਅਕੋਰ ਮਾਈਲ ਦੀ ਵੈਲਿਊ ਹੁੰਦੀ ਹੈ 1 ਰੁਪਏ 80 ਪੈਸੇ। ਮਤਲਬ ਕਿ 2500 ਐਜ ਮਾਈਲਸ ਦੇ ਨਾਲ ਤੁਹਾਨੂੰ 9000 ਰੁਪਏ ਤੱਕ ਦੇ ਅਕੋਰ ਮਾਈਲਸ ਮਿਲ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਅਕੋਰ ਹੋਟਲਸ ਦੇ ਨਾਲ ਰਿਡੀਮ ਕਰ ਸਕਦੇ ਹੋ, ਜਿਵੇਂ ਕਿ ਆਈਬਿਸ, ਨੋਵੋਟਲ, ਸੋਫਿਟਲ, ਫੇਅਰਮਾਊਂਟ, ਟਰਾਫਿਲਸ ਵਗੈਰਾ ਤੇ। ਹੁਣ ਇਹਦਾ ਮਤਲਬ ਇਹ ਹੋਇਆ ਵੀ 5000 ਦੀ ਜੁਆਇਨਿੰਗ ਫੀਸ ਦਿੱਤੀ ਤੇ 9000 ਦੀ ਵੈਲਿਊ ਕਮਾ ਲਈ, ਮਤਲਬ ਕਿ ਰਾਤੋਂ ਰਾਤ 50% ਦਾ ਫਾਇਦਾ ਹੋ ਗਿਆ। ਮਾਰਚ 2024 ਤੋਂ ਪਹਿਲਾਂ ਇਹ ਜਿਹੜੇ 5000 ਦੀ ਜੁਆਇਨਿੰਗ ਫੀਸ ਦੇਣ ਤੇ ਤੁਹਾਨੂੰ 5000 ਐਜ ਮਾਈਲਸ ਮਿਲਦੇ ਸੀ, ਮਤਲਬ ਕਿ 18,000 ਰੁਪਏ ਤੱਕ ਦਾ ਫਾਇਦਾ। ਬਟ ਜਿਵੇਂ ਕਿ ਸਾਨੂੰ ਪਤਾ ਹੈ ਵੀ 2024 ਦੇ ਵਿੱਚ ਐਕਸਿਸ ਨੇ ਕਾਫੀ ਕਾਰਡ ਦਾ ਡਿਵੈਲੂਏਸ਼ਨ ਕੀਤਾ ਸੀ ਤੇ ਉਸ ਤੋਂ ਬਾਅਦ ਇਹ 5000 ਐਜ ਮਾਈਲਸ ਨੂੰ ਘਟਾ ਕੇ 2500 ਐਜ ਮਾਈਲਸ ਕਰ ਦਿੱਤਾ ਗਿਆ। ਹੁਣ ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ 5 ਐਜ ਮਾਈਲਸ ਮਿਲਦੇ ਹਰ 100 ਰੁਪਏ ਸਪੈਂਡ ਕਰਨ ਤੇ, ਜਿਹਦੇ ਵਿੱਚ ਕਿ ਹੋਟਲ ਤੇ ਫਲਾਈਟ ਬੁਕਿੰਗ ਨਾਲ ਟ੍ਰਾਂਜੈਕਸ਼ਨ ਹੋਣਗੀਆਂ, ਉਹ ਵੀ ਉਹ ਜਿਹੜੀਆਂ ਤੁਸੀਂ ਐਕਸਿਸ ਟਰੈਵਲ ਐਜ ਪੋਰਟਲ ਤੇ ਉਹ ਵੀ ਉਹ ਜਿਹੜੀਆਂ ਤੁਸੀਂ ਐਕਸਿਸ ਟਰੈਵਲ ਐਜ ਪੋਰਟਲ ਨੂੰ ਯੂਜ਼ ਕਰਕੇ ਕਰੋਗੇ। ਨਾਰਮਲ ਟ੍ਰਾਂਜੈਕਸ਼ਨ ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ 2 ਐਜ ਮਾਈਲਸ ਮਿਲਦੇ ਹਰ 100 ਰੁਪਏ ਸਪੈਂਡ ਕਰਨ ਤੇ। ਹੁਣ ਇੱਥੇ ਧਿਆਨ ਰੱਖਣ ਵਾਲੀ ਗੱਲ ਇਹ ਹੈ ਵੀ ਇਹ ਜਿਹੜੇ ਐਜ ਮਾਈਲਸ ਨੇ, ਇਹ ਐਜ ਰਿਵਾਰਡਸ ਨਹੀਂ ਆ ਜੋ ਐਕਸਿਸ ਦੇ ਬਾਕੀ ਕ੍ਰੈਡਿਟ ਕਾਰਡਸ ਤੇ ਹੁੰਦੇ ਆ। ਇਹ ਜਿਹੜੇ ਐਜ ਮਾਈਲਸ ਹੁੰਦੇ ਆ, ਇਹਨਾਂ ਦਾ ਰਿਵਾਰਡ ਰੇਟ ਕਾਫੀ ਬੈਟਰ ਹੁੰਦਾ, ਜਿਵੇਂ ਕਿ ਮੈਂ ਹੁਣੇ ਉੱਪਰ ਦੱਸਿਆ ਹੀ ਹੈ। ਸੋ ਨਾਰਮਲ ਟ੍ਰਾਂਜੈਕਸ਼ਨ ਤੇ ਤੁਹਾਨੂੰ 2% ਐਜ ਮਾਈਲਸ ਮਿਲਦੇ, ਜਿਹਨੂੰ ਕਿ ਟਰਾਂਸਲੇਟ ਕਰੀਏ ਤਾਂ 4% ਦਾ ਰਿਵਾਰਡ ਰੇਟ ਬਣਦਾ ਹੈ। ਤੇ ਐਕਸਿਸ ਟਰੈਵਲ ਐਜ ਪੋਰਟਲ ਤੇ ਜੇਕਰ ਗੱਲ ਕਰੀਏ ਤਾਂ ਉੱਥੇ ਤੁਹਾਨੂੰ 5% ਐਜ ਮਾਈਲਸ ਮਿਲਦੇ ਆ, ਟਰਾਂਸਲੇਟ ਕਰਨ ਤੇ 10% ਦਾ ਰਿਵਾਰਡ ਰੇਟ ਬਣਦਾ ਹੈ। ਇਸ ਤਰੀਕੇ ਨਾਲ ਐਕਸਿਸ ਐਟਲਸ ਦਾ ਜਿਹੜਾ ਰਿਵਾਰਡ ਸਟਰਕਚਰ ਹੈ, ਉਹ ਕਾਫੀ ਵਧੀਆ ਬਣ ਜਾਂਦਾ ਹੈ। ਹੁਣ ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 5000 ਪਲੱਸ GST ਤੇ ਇਹਨੂੰ ਵੇਵ ਆਫ ਕਰਵਾਉਣ ਦਾ ਕੋਈ ਤਰੀਕਾ ਨਹੀਂ ਹੈ, ਇਹ ਫੀਸ ਤੁਹਾਨੂੰ ਦੇਣੀ ਹੀ ਪਏਗੀ। ਪਰ ਹਾਂ, ਕੁਝ ਮਾਈਲਸਟੋਨ ਬੈਨੀਫਿਟਸ ਤੁਹਾਨੂੰ ਜ਼ਰੂਰ ਮਿਲ ਜਾਂਦੇ ਆ। ਸੋ ਜੇਕਰ ਤੁਸੀਂ ਇੱਕ ਰੈਗੂਲਰ ਯੂਜ਼ਰ ਹੋ, ਇਸ ਕਾਰਡ ਤੋਂ ਸਾਲ ਦੇ ਵਿੱਚ 15 ਕੁ ਲੱਖ ਰੁਪਏ ਖਰਚ ਕਰਦੇ ਹੋ ਤਾਂ ਤੁਹਾਨੂੰ 40,000 ਐਜ ਮਾਈਲਸ ਮਿਲ ਜਾਂਦੇ ਆ, 30,000 ਨਾਰਮਲੀ ਤੇ 10,000 ਮਾਈਲਸਟੋਨ ਬੈਨੀਫਿਟ ਦੇ ਤੌਰ ਤੇ, ਜਿਹਨੂੰ ਕਿ ਟਰਾਂਸਲੇਟ ਕਰੀਏ ਤਾਂ ਈਜ਼ੀਲੀ ਤੁਹਾਡਾ 1,44,000 ਰੁਪਏ ਬਣਦਾ ਹੈ। ਹੁਣ ਤੁਸੀਂ ਦੱਸੋ ਵੀ ਇਸ ਤੋਂ ਬੈਟਰ ਕੀ ਹੋ ਸਕਦਾ ਹੈ?
ਤੇ ਇਸ ਤੋਂ ਇਲਾਵਾ ਇਸ ਕਾਰਡ ਤੇ ਤੁਹਾਨੂੰ ਇੱਕ decent number of lounge visits ਵੀ ਮਿਲ ਜਾਂਦਾ ਤੇ ਉਹ ਡਿਪੈਂਡ ਕਰਦਾ ਵੀ ਤੁਸੀਂ ਇੱਕ ਸਾਲ ਦੇ ਵਿੱਚ ਇਸ ਕਾਰਡ ਤੋਂ ਕਿੰਨਾ ਖਰਚਾ ਕਰਦੇ ਹੋ। ਹੁਣ ਸਾਡਾ ਅਗਲਾ ਕਾਰਡ ਹੈ best credit card for grocery ਤੇ ਇਸ ਕੈਟਾਗਰੀ ਦੇ ਵਿੱਚ ਵੀ ਇੱਕ ਨਵੇਂ ਕਾਰਡ ਦੀ ਐਂਟਰੀ ਹੋਈ ਹੈ, HSBC Live Plus। HSBC ਦਾ ਨਾ ਪਹਿਲਾਂ HSBC cashback credit card ਆਉਂਦਾ ਸੀ, ਉਸੇ ਨੂੰ ਰੀਬ੍ਰਾਂਡ ਕਰਕੇ HSBC Live Plus ਕਰ ਦਿੱਤਾ ਗਿਆ। ਇਹ ਕਾਰਡ ਤੁਹਾਨੂੰ ਗਰੋਸਰੀ, ਫੂਡ ਡਿਲੀਵਰੀ ਤੇ ਡਾਈਨਿੰਗ ਦੇ ਖਰਚਿਆਂ ਤੇ 10% ਦਾ ਕੈਸ਼ਬੈਕ ਦਿੰਦਾ ਹੈ ਤੇ ਬਾਕੀ ਸਾਰੇ ਖਰਚਿਆਂ ਤੇ 1.5% ਦਾ ਕੈਸ਼ਬੈਕ ਦਿੰਦਾ ਹੈ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 999 plus GST, but card issue ਹੋਣ ਦੇ ਪਹਿਲੇ 30 ਦਿਨਾਂ ਦੇ ਵਿੱਚ ਜੇਕਰ ਤੁਸੀਂ 20,000 ਰੁਪਏ ਤੱਕ ਦੀ ਟ੍ਰਾਂਜੈਕਸ਼ਨ ਕਰ ਦਿੰਦੇ ਹੋ ਤਾਂ ਤੁਹਾਨੂੰ 1000 ਰੁਪਏ ਦਾ ਕੈਸ਼ਬੈਕ ਮਿਲ ਜਾਏਗਾ। ਤੇ ਜਿਹੜੀ ਐਨੂਅਲ ਫੀਸ ਹੈ, ਉਹਨੂੰ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰਨੇ ਪੈਣਗੇ ਇਸ ਕਾਰਡ ਤੋਂ। ਹੁਣ ਇਸ ਕਾਰਡ ਤੇ ਜਿਹੜਾ ਇਹ 10% ਦਾ ਕੈਸ਼ਬੈਕ ਮਿਲ ਰਿਹਾ ਹੈ ਗਰੋਸਰੀ, ਫੂਡ ਡਿਲੀਵਰੀ ਜਾਂ ਡਾਈਨਿੰਗ ਤੇ, ਇਹ ਤੁਹਾਨੂੰ ਆਨਲਾਈਨ, ਆਫਲਾਈਨ ਦੋਨੋਂ ਹੀ ਖਰਚਿਆਂ ਤੇ ਮਿਲੇਗਾ ਤੇ ਇਹਦੀ ਮੈਕਸਿਮਮ ਲਿਮਿਟ 1000 ਰੁਪਏ ਪਰ ਮੰਥ ਹੈ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਕਾਫੀ ਡੀਸੈਂਟ ਹੈ। ਤੇ ਜੇਕਰ ਤੁਸੀਂ ਇਸੇ ਨੂੰ ਹੀ ਮੈਕਸਿਮਾਈਜ਼ ਕਰੋਗੇ ਤਾਂ ਤੁਸੀਂ ਸਾਲ ਦਾ 10-12 ਹਜ਼ਾਰ ਰੁਪਏ ਦਾ ਇੱਥੇ ਵੈਸੇ ਹੀ ਬਚਾ ਲਓਗੇ ਤੇ ਇਹਦੇ ਲਈ ਤੁਹਾਨੂੰ ਕੁਝ ਆਊਟ ਆਫ ਦਾ ਵੇ ਜਾ ਕੇ ਕੋਈ ਖਰਚਾ ਵੀ ਨਹੀਂ ਕਰਨਾ ਪੈਣਾ, ਕਿਉਂਕਿ ਇਹ ਸਾਰੇ ਖਰਚੇ ਤਾਂ ਆਲਮੋਸਟ ਸਾਡੇ ਸਾਰਿਆਂ ਦੇ ਡੇਲੀ ਬੇਸਿਸ ਤੇ ਹੋ ਹੀ ਜਾਂਦੇ ਆ। ਬਸ ਤੁਸੀਂ ਉੱਥੇ ਆਪਣਾ ਕਾਰਡ ਲਿੰਕ ਕਰਨਾ ਹੈ। ਐਡੀਸ਼ਨਲੀ ਇਸ ਕਾਰਡ ਦੇ ਨਾਲ ਤੁਹਾਨੂੰ ਇੱਕ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦਾ ਪਰ ਕੁਆਟਰ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਹੋਰ ਬੈਟਰ ਹੋ ਸਕਦਾ ਸੀ, ਬਟ ਫਿਰ ਦੇਖਿਆ ਜਾਵੇ ਤਾਂ ਇਹ ਉਹ SBI cashback ਦੀ ਤਰ੍ਹਾਂ ਇੱਕ ਨੋ ਨੌਨਸੈਂਸ credit card ਹੈ। ਜਿਸ ਪਰਪਸ ਲਈ ਬਣਾਇਆ ਗਿਆ, ਉਹਦੇ 'ਚ ਤੁਹਾਨੂੰ ਕਾਫੀ ਵਧੀਆ ਰਿਵਾਰਡਸ ਦੇਗਾ, ਬਟ ਐਡ ਔਨ ਦੇ ਤੌਰ ਤੇ ਕੁਝ ਨਹੀਂ ਮਿਲੇਗਾ। ਸੱਚ ਦੱਸਾਂ ਤਾਂ ਇਹ ਕਾਰਡ ਤੁਹਾਨੂੰ ਜੋ ਵੀ ਆਫਰ ਕਰ ਰਿਹਾ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਹੈ। ਸੋ ਜੇਕਰ ਤੁਹਾਡਾ ਮਹੀਨੇ ਦਾ 4-5 ਹਜ਼ਾਰ ਰੁਪਏ ਗਰੋਸਰੀ ਦਾ ਖਰਚਾ ਹੋ ਜਾਂਦਾ ਹੈ ਤਾਂ ਇਹ ਕਾਰਡ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਜੇਕਰ ਅਗਲੇ credit card ਦੀ ਗੱਲ ਕਰਾਂ ਤਾਂ ਉਹ best credit card ਹੈ ਫॉर ਯੂਟਿਲਿਟੀ ਪੇਮੈਂਟਸ। ਹੁਣ ਜਿਵੇਂ ਵਾਈਫਾਈ, ਬ੍ਰੌਡਬੈਂਡ, DTH, electricity, ਇਹ ਸਾਡੇ ਸਾਰਿਆਂ ਦੇ ਖਰਚੇ ਹੁੰਦੇ ਹੁੰਦੇ ਆ, ਪਰ ਇਹਨਾਂ ਤੇ ਸਾਨੂੰ ਕੋਈ ਕੈਸ਼ਬੈਕ ਨਹੀਂ ਮਿਲਦਾ। ਤੇ ਇੱਥੇ ਮੈਂ ਰੈਕਮੈਂਡ ਕਰਨਾ ਚਾਹੂੰਗਾ Airtel Axis credit card। India ਦੇ ਵਿੱਚ ਬਹੁਤ ਹੀ ਘੱਟ credit card ਇਦਾਂ ਦੇ ਹੈ ਜਿਹੜੇ ਸਾਨੂੰ ਮੰਥਲੀ ਬਿੱਲ ਪੇਮੈਂਟ ਜਿਵੇਂ ਕਿ ਵਾਈਫਾਈ, DTH, broadband ਵਗੈਰਾ ਦੀ ਬਿੱਲ ਪੇਮੈਂਟ ਤੇ ਕੈਸ਼ਬੈਕ ਦਿੰਦੇ ਹੋਣ। ਤੇ ਇਦਾਂ ਦੇ ਤਾਂ ਬਹੁਤ ਹੀ ਚੁਣਵੇਂ credit card ਨੇ ਜਿਹੜੇ ਯੂਟਿਲਿਟੀ ਬਿੱਲ ਪੇਮੈਂਟ ਜਿਵੇਂ ਕਿ ਗੈਸ ਜਾਂ ਫਿਰ ਬਿਜਲੀ ਦੇ ਬਿੱਲ ਤੇ ਵੀ ਕੈਸ਼ਬੈਕ ਦਿੰਦੇ ਹੋਣ। ਬਟ ਇੱਥੇ ਐਂਟਰੀ ਹੁੰਦੀ ਹੈ Airtel Axis credit card ਦੀ। Airtel Axis credit card ਦੇ ਨਾਲ ਤੁਹਾਨੂੰ 25% ਦਾ ਕੈਸ਼ਬੈਕ ਮਿਲ ਜਾਂਦਾ ਹੈ mobile, broadband, WiFi, DTH bill payments ਤੇ। ਬਟ ਇਹ ਸਾਰੀਆਂ ਪੇਮੈਂਟਸ ਤੁਹਾਨੂੰ Airtel thanks app ਤੋਂ ਕਰਨੀਆਂ ਪੈਣਗੀਆਂ ਤੇ ਇਹਦੀ ਮੰਥਲੀ ਲਿਮਿਟ 250 ਰੁਪਏ ਪਰ ਮੰਥ ਹੈ। ਮਤਲਬ ਕਿ 1000 ਰੁਪਏ ਦੀ ਬਿੱਲ ਪੇਮੈਂਟ ਕਰਨ ਤੇ ਤੁਹਾਨੂੰ 25% ਦਾ ਡਿਸਕਾਊਂਟ ਮਿਲ ਜਾਏਗਾ। ਤੇ ਉਸ ਤੋਂ ਇਲਾਵਾ ਤੁਹਾਨੂੰ 10% ਕੈਸ਼ਬੈਕ ਮਿਲ ਜਾਂਦਾ ਯੂਟਿਲਿਟੀ ਬਿੱਲ ਪੇਮੈਂਟਸ ਤੇ, ਜਿਵੇਂ ਕਿ ਇਲੈਕਟ੍ਰਿਸਿਟੀ ਜਾਂ ਫਿਰ ਗੈਸ ਬਿੱਲ ਪੇਮੈਂਟਸ, ਤੇ ਇਹਦੀ ਵੀ 250 ਰੁਪਏ ਪਰ ਮੰਥ ਦੀ ਕੈਪਿੰਗ ਹੈ। ਬਾਕੀ ਇਹਦੇ ਵਿੱਚ ਸਵਿਗੀ, ਜ਼ੋਮੈਟੋ, ਬਿਗ ਬਾਸਕਟ ਦੇ ਵਿੱਚ ਵੀ 10% ਤੱਕ ਦਾ ਕੈਸ਼ਬੈਕ ਮਿਲ ਜਾਂਦਾ ਤੇ ਇਹਦੀ ਮੈਕਸਿਮਮ ਕੈਪਿੰਗ 500 ਰੁਪਏ ਪਰ ਮੰਥ ਹੈ। ਬਾਕੀ ਜਿੰਨੇ ਵੀ ਖਰਚੇ ਹੋਣਗੇ, ਉਹਨਾਂ ਤੇ ਤੁਹਾਨੂੰ 1% ਦਾ ਕੈਸ਼ਬੈਕ ਮਿਲ ਜਾਂਦਾ ਤੇ ਇਸ ਕਾਰਡ ਦੇ ਨਾਲ ਇੱਕ ਸਾਲ ਦੇ ਵਿੱਚ ਤੁਹਾਨੂੰ ਚਾਰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦੇ ਆ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ 500 ਰੁਪਏ ਪਲੱਸ GST ਹੈ, ਬਟ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ 500 ਰੁਪਏ ਤੱਕ ਦੇ Amazon ਦੇ ਵਾਊਚਰ ਮਿਲ ਜਾਂਦੇ ਆ ਤੇ ਐਨੂਅਲ ਫੀਸ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰਨੇ ਪੈਣਗੇ। ਬਾਕੀ ਜੇਕਰ ਤੁਸੀਂ ਸਟੂਡੈਂਟ, ਫ੍ਰੀਲਾਂਸਰ ਜਾਂ ਫਿਰ ਹੋਮ ਮੇਕਰ ਹੋ ਤੇ ਆਪਣਾ ਪਹਿਲਾ credit card ਦੇਖ ਰਹੇ ਹੋ, ਤਾਂ ਡੈਫੀਨੇਟਲੀ ਤੁਹਾਨੂੰ Kredit Pe ਦਾ SBM FD credit card ਜ਼ਰੂਰ ਕੰਸੀਡਰ ਕਰਨਾ ਚਾਹੀਦਾ ਹੈ। ਮਤਲਬ ਕਿ ਇੱਦਾਂ ਦਾ FD credit card ਜਿੱਥੇ ਤੁਸੀਂ 5000 ਦੀ FD ਕਰਵਾਓਗੇ, ਤੁਹਾਨੂੰ ਵਿਆਜ ਮਿਲੇਗਾ ਤੇ FD ਕਰਵਾਉਣ ਤੋਂ ਬਾਅਦ ਇਹ ਕਾਰਡ ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਜਾਏਗਾ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.